ਕਹਿੰਦੇ ਜਿਵੇਂ ਇੱਕ ਪਰਿਵਾਰ ਬਹੁਤ ਗਰੀਬੀ ਤੇ ਗੁਰਬਤ ਕੱਟ ਰਿਹਾ ਸੀ। ਉਹਨਾਂ ਨੂੰ ਇੱਕ ਦਿਨ ਕਿਸੇ ਨੇ ਦੱਸਿਆ, ਉਹਨੇ ਆਖਿਆ ਤੁਹਾਡੇ ਬਜ਼ੁਰਗ ਇੱਕ ਬਹੁਤ ਵੱਡਾ ਖਜ਼ਾਨਾ ਦੱਬ ਕੇ ਗਏ ਸਨ। ਤੁਹਾਡੇ ਬਜ਼ੁਰਗਾਂ ਨੇ ਤੁਹਾਡੇ ਘਰ ਵਿੱਚ ਹੀ ਇੱਕ ਬਹੁਤ ਵੱਡਾ ਖਜ਼ਾਨਾ ਦੱਬਿਆ। ਉਹ ਬਹੁਤ ਹੈਰਾਨ ਹੋਏ, ਕਹਿੰਦੇ ਜੇਕਰ ਸਾਡੇ ਕੋਲ ਖਜ਼ਾਨਾ ਹੋਵੇ ਤਾਂ ਅਸੀਂ ਇੰਨੀ ਗਰੀਬੀ, ਇੰਨੀ ਤੰਗੀ, ਇੰਨੀ ਗੁਰਬਤ, ਇੱਥੋਂ ਤੱਕ ਇੱਕ ਵਕਤ ਦੀ ਰੋਟੀ ਮਿਲਦੀ ਹੈ, ਇੱਕ ਵਕਤ ਦੀ ਨਹੀਂ ਮਿਲਦੀ। ਉਹਨਾਂ ਨੇ ਆਪਣੇ ਵੱਡਿਆਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਆਪਣੇ ਬਜ਼ੁਰਗਾਂ ਨੂੰ ਪੁੱਛਿਆ ਕਿ ਵਾਕਿਆ ਹੀ ਸਾਡੇ ਬਜ਼ੁਰਗ ਸਾਡੇ ਘਰ ਵਿੱਚ ਕੋਈ ਖਜ਼ਾਨਾ ਦੱਬ ਕੇ ਗਏ ਸਨ? ਉਹਨਾਂ ਨੂੰ ਦੱਸਣ ਵਾਲੇ ਨੇ ਦੱਸਿਆ, ਉਹਨੇ ਆਖਿਆ ਹਾਂ ਬਿਲਕੁਲ, ਤੁਹਾਡੇ ਵੱਡੇ ਵਡੇਰੇ ਤੁਹਾਡੇ ਘਰ ਵਿੱਚ ਖਜ਼ਾਨਾ ਦੱਬ ਕੇ ਗਏ ਸਨ। ਉਹਨਾਂ ਨੇ ਆਪਣੀ ਰਿਸ਼ਤੇਦਾਰੀ ਵਿੱਚੋਂ ਇੱਕ ਸਿਆਣਾ ਬਜ਼ੁਰਗ ਬੁਲਾਇਆ, ਉਹਨੂੰ ਪੁੱਛਿਆ, ਕਹਿੰਦੇ ਕੀ ਸਾਡੇ ਘਰ ਵਿੱਚ ਕੋਈ ਖਜ਼ਾਨਾ ਹੈ? ਉਹਨੇ ਚੇਤਾ ਕਰਕੇ ਦੱਸਿਆ, ਕਹਿੰਦਾ ਤੁਹਾਡੇ ਪਿਛਲੇ ਕਮਰੇ ਦੇ ਵਿੱਚ ਤੁਹਾਡੇ ਬਜ਼ੁਰਗ ਇੱਕ ਖਜ਼ਾਨਾ ਦੱਬ ਕੇ ਗਏ ਸਨ। ਉਹਨਾਂ ਨੇ ਉਹਨੂੰ ਪੁੱਟਣਾ ਸ਼ੁਰੂ ਕੀਤਾ, ਬਹੁਤ ਸਮਾਂ ਪੁੱਟਦੇ ਰਹੇ, ਪੁੱਟਦੇ ਰਹੇ, ਵਾਕਿਆ ਹੀ ਇੱਕ ਖਜ਼ਾਨਾ ਮਿਲਿਆ ਤੇ ਬੜੇ ਹੈਰਾਨ ਰਹੇ, ਮੱਥੇ ਨੂੰ ਹੱਥ ਮਾਰਿਆ, ਸੋਚਣ ਲੱਗੇ ਵੀ ਸਾਡੇ ਕੋਲ ਇੰਨਾ ਵੱਡਾ ਖਜ਼ਾਨਾ ਸੀ, ਪਰ ਅਸੀਂ ਫਿਰ ਵੀ ਗਰੀਬੀ ਦੇ ਦਿਨ ਕੱਟਦੇ ਰਹੇ, ਫਿਰ ਵੀ ਸਾਡੇ ਬੱਚੇ ਭੁੱਖੇ ਮਰਦੇ ਸੀ। ਉਹਨਾਂ ਨੇ ਕਿਸੇ ਸਿਆਣੇ ਨੂੰ ਪੁੱਛਿਆ ਇਹਦਾ ਕਾਰਨ ਕੀ ਹੈ? ਉਹਨੇ ਆਖਿਆ ਨੁਕਸ ਇੱਥੇ ਪੈ ਗਿਆ, ਤੁਹਾਨੂੰ ਇਸ ਗੱਲ ਦੀ ਸਮਝ ਹੀ ਨਹੀਂ ਰਹੀ ਕਿ ਸਾਡੇ ਬਜ਼ੁਰਗ ਸਾਨੂੰ ਕੋਈ ਬਹੁਤ ਵੱਡਾ ਖਜ਼ਾਨਾ ਦੇ ਕੇ ਗਏ ਸਨ। ਜਦੋਂ ਇਹ ਵਾਕਿਆ ਪੜ੍ਹਿਆ ਤਾਂ ਮੈਨੂੰ ਇੰਜ ਲੱਗਾ ਕਿ ਇਹ ਖਜ਼ਾਨੇ ਦੀ ਗੱਲ ਨਹੀਂ, ਇਹ ਉਸ ਗੁਰਬਤ ਭਰੀ ਜ਼ਿੰਦਗੀ ਕੱਟ ਰਹੇ ਪਰਿਵਾਰ ਦੀ ਗੱਲ ਵੀ ਨਹੀਂ ਹੈ। ਕਿਤੇ ਨਾ ਕਿਤੇ ਮਾਫ ਕਰਨਾ, ਜਿਹੜੇ ਜੁੜੇ ਹਨ ਉਹ ਵਧਾਈ ਦੇ ਪਾਤਰ ਹਨ। ਬਹੁਤਾਤ ਸਿੱਖ ਸਮਾਜ ਦੀ ਹਾਲਤ ਇਹ ਹੈ, ਅਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੇ ਰੁਮਾਲੇ ਬਹੁਤ ਭੇਂਟ ਕੀਤੇ, ਆਪਣੀ ਕਮਾਈ ਦੇ ਵਿੱਚੋਂ ਦਸਵੰਧ ਬਹੁਤ ਭੇਂਟ ਕੀਤਾ। ਅਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੁਮਾਲਿਆਂ ਦੇ ਨਾਲ ਢੱਕਦੇ ਤਾਂ ਰਹੇ, ਪਰ ਕਦੇ ਵੀ ਸਿੱਖ ਨੇ ਉਹ ਰੁਮਾਲਾ ਚੁੱਕ ਕੇ ਵੇਖਣ ਦਾ ਯਤਨ ਨਹੀਂ ਕੀਤਾ ਕਿ ਇਸ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਕਿਹੜਾ ਮਹਾਨ ਖਜ਼ਾਨਾ ਹੈ। ਸਿੱਖ ਵਹਿਮਾਂ ਭਰਮਾਂ 'ਚ ਭਟਕਿਆ, ਸਿੱਖਾਂ ਦੀ ਆਪਸ ਵਿੱਚ ਇੱਕ ਦੂਜੇ ਪ੍ਰਤੀ ਬੇਵਿਸ਼ਵਾਸੀ ਵੱਧਦੀ ਗਈ। ਸਿੱਖ ਇਸ ਕਦਰ ਆਪਣੀ ਹਾਲਤ ਬਣਾ ਬੈਠਾ ਕਿ ਸਿੱਖ ਆਪਣੇ ਜੀਵਨ ਨੂੰ ਨਿਗਾਰ ਵੱਲ ਲੈ ਗਿਆ, ਪਰ ਉਸ ਮਹਾਨ ਖਜ਼ਾਨੇ ਨੂੰ ਪੜ੍ਹਨ ਦਾ ਯਤਨ ਨਾ ਕੀਤਾ ਜਿਸ ਬਾਬਤ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਬਾਣੀ ਦੇ ਵਿੱਚ ਬਖਸ਼ਿਸ਼ ਕਰਦੇ ਕਹਿੰਦੇ, ਹਮ ਧਨਵੰਤ ਭਾਗਟ ਸਚ ਨਾਏ, ਹਰ ਗੁਣ ਗਾਵੈ ਸਹਿਜ ਸੁਭਾਏ। ਰਹਾਉ। ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਲਾਲ ਰਤਨ ਜਾਂ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਖਾਵੈ ਖਰਚਹਿ ਰਲ ਮਿਲ ਭਾਈ, ਤੋਟ ਨਾ ਆਵੈ ਵਾਧੋ ਜਾਈ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੈ ਲਿਆ ਰਲਾਏ। ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਸਮਝਾਉਣ ਲੱਗੇ, ਕਹਿੰਦੇ ਅਸੀਂ ਧੰਨ ਕਦੋਂ ਹੋਏ, ਅਸੀਂ ਭਾਗਾਂ ਵਾਲੇ ਕਦੋਂ ਹੋਏ? ਜਦੋਂ ਅਸੀਂ ਅਕਾਲ ਪੁਰਖ ਪਰਮਾਤਮਾ ਦੇ ਗੁਣ ਗਾਏ। ਤੇ ਪਿਓ ਦਾਦੇ ਭਾਵ ਧੰਨ ਗੁਰੂ ਨਾਨਕ ਸਾਹਿਬ, ਉਹਨਾਂ ਤੋਂ ਪਹਿਲੇ ਭਗਤਾਂ ਦੀ ਬਾਣੀ ਨੂੰ, ਗੁਰੂ ਸਾਹਿਬਾਨਾਂ ਦੀ ਬਾਣੀ ਨੂੰ ਪੜ੍ਹਿਆ ਤਾਂ ਸਾਨੂੰ ਨਿਧਾਨ ਅਕਾਲ ਪੁਰਖ ਪਰਮਾਤਮਾ ਦੀ ਸਮਝ ਪਈ। ਆਖਣ ਲੱਗੇ ਰਤਨ ਲਾਲ ਵੀ ਇਸ ਖਜ਼ਾਨੇ ਦੇ ਤੁੱਲ ਨਹੀਂ ਹਨ। ਇਹ ਖਜ਼ਾਨਾ ਇੰਨਾ ਮਹਾਨ ਹੈ, ਪੂਰੀ ਦੁਨੀਆ ਦੇ ਲੋਕ ਵੀ ਇਸ ਖਜ਼ਾਨੇ ਨੂੰ ਪੜ੍ਹ ਕੇ ਬਖਸ਼ਿਸ਼ ਲੈ ਲੈਣ, ਇਹ ਮੁੱਕਣ ਵਾਲਾ ਨਹੀਂ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਜਿਨ੍ਹਾਂ ਦੇ ਮੱਥੇ ਦੇ ਭਾਗ ਜਾਗ ਜਾਂਦੇ ਹਨ, ਉਹ ਇਸ ਖਜ਼ਾਨੇ ਨੂੰ ਆਪਣੇ ਜੀਵਨ ਵਿੱਚ ਰਲਾ ਲੈਂਦੇ ਹਨ। ਸੋ ਆਓ ਸਿੱਖੋ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਰੁਮਾਲੇ ਵੀ ਭੇਟਾ ਕਰੀਏ, ਦਰਸ਼ਨੀ ਭੇਟਾ ਵੀ ਰੱਖੀਏ, ਸੇਵਾ ਵੀ ਕਰੀਏ, ਪਰ ਇਸ ਮਹਾਨ ਖਜ਼ਾਨੇ ਨੂੰ ਪੜ੍ਹਨ ਦਾ ਯਤਨ ਕਰੀਏ ਕਿ ਸਤਿਗੁਰੂ ਜੀ ਕਿੰਨੀ ਵੱਡੀ ਬਖਸ਼ਿਸ਼ ਸਾਡੇ ਤੇ ਕਰਕੇ ਗਏ ਹਨ।